ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਗੁਰਦੁਆਰਾ ਛੀਣੀ ਸਾਹਿਬ ਵਿਖੇ ਸ੍ਰੀ Guru granth sahib ਜੀ ਦਾ ਜਿਹੜਾ ਪਹਿਲਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਵਾ, ਤੇ ਆਪਾਂ ਲੈ ਕੇ ਚੱਲਦੇ ਆ ਤੁਹਾਨੂੰ ਅੰਦਰ ਗੁਰਦੁਆਰਾ ਸਾਹਿਬ ਦੇ। ਸੰਗਤ ਜਿਹੜੀ ਆਉਣੀ ਸ਼ੁਰੂ ਹੋ ਗਈ ਆ। ਇੱਥੇ ਦੁਕਾਨਾਂ ਲੱਗੀਆਂ ਹੋਈਆਂ ਸਾਰੀਆਂ, ਤੇ ਸਾਹਮਣੇ ਜਿਹੜਾ ਗੇਟ ਬਣਿਆ ਹੋਇਆ ਵਾ ਗੁਰਦੁਆਰਾ ਸਾਹਿਬ ਦਾ। ਟਾਈਮ ਹੈਗਾ ਤਕਰੀਬਨ ਜਿਹੜਾ 10 ਵੱਜ ਕੇ 25 ਕੁ ਮਿੰਟ ਹੋਏ ਆ। ਇੱਧਰ ਆ ਜਿਹੜੀ ਟਰਾਲੀਆਂ ਭਰ ਭਰ ਕੇ ਜਿਹੜੇ ਲੋਕ ਆਉਂਦੇ ਆ, ਤੇ ਕਿਉਂਕਿ Guru sahib ਦਾ ਪ੍ਰਕਾਸ਼ ਦਿਹਾੜਾ ਹੋਵੇ ਤੇ ਮਨਾਇਆ ਨਾ ਜਾਵੇ ਧੂਮ-ਧਾਮ ਨਾਲ, ਇਹ ਕਦੇ ਹੋ ਨਹੀਂ ਸਕਦਾ ਵਾ। ਤੇ ਇਸੇ ਕਰਕੇ ਜਿਹੜੀ ਸੰਗਤ ਇਸ ਗੁਰਦੁਆਰਾ ਸਾਹਿਬ, ਜਿਹੜਾ ਇਹ ਗੁਰਦੁਆਰਾ ਸਾਹਿਬ ਆ, ਇਹ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਆ, ਕਿਉਂਕਿ ਇੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਇਹ ਗੁਰਦੁਆਰਾ ਸਾਹਿਬ ਹੈਗਾ। ਤੇ ਇੱਥੇ ਜਿਹੜਾ ਹਰ ਐਤਵਾਰ ਨੂੰ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਵੀ ਹੁੰਦਾ, ਉਦੋਂ ਵੀ ਸੰਗਤ ਜਿਹੜੀ ਬਹੁਤ ਪਹੁੰਚਦੀ ਆ। ਤੇ ਅੱਜ ਤਾਂ ਫਿਲਹਾਲ ਜਿਹੜਾ ਫਿਰ ਸ੍ਰੀ Guru ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਆ, ਤੇ ਸੰਗਤ ਇਸੇ ਕਰਕੇ ਜਿਹੜੀ ਬਹੁਤ ਪਹੁੰਚ ਰਹੀ ਆ। ਤੇ ਇੱਧਰਲੇ ਪਾਸੇ ਆ ਜਿਹੜਾ ਬਣਿਆ ਹੋਇਆ ਵਾ ਗੇਟ, ਤੇ ਪ੍ਰਬੰਧ ਜਿਹੜੇ ਬਹੁਤ ਵਧੀਆ ਕੀਤੇ ਹੋਏ ਆ ਬਾਈ ਹੁਣਾਂ ਦੇ। ਅੱਗੇ ਪਹਿਲਾਂ ਮੈਂ ਵੇਖ ਕੇ ਗਿਆ ਸੀਗਾ। ਇੱਥੇ ਕੱਟਦੇ ਪਰਚੀਆਂ ਬਾਈ ਹੁਣੇ, ਤੇ ਮੋਟਰਸਾਈਕਲ ਜਿਹੜੇ ਆ ਪਾਰਕਿੰਗ ਦੇ ਵਿੱਚ ਇੱਧਰਲੇ ਪਾਸੇ ਲੱਗਦੇ ਆ। ਆ ਸਾਹਮਣੇ ਪਾਰਕਿੰਗ ਬਣੀ ਹੋਈ ਆ, ਇੱਧਰਲੇ ਪਾਸੇ ਮੋਟਰਸਾਈਕਲ ਤੇ ਇੱਧਰਲੇ ਪਾਸੇ ਹੈਗੀ ਜਿਹੜੀ ਗੱਡੀਆਂ ਦੀ ਪਾਰਕਿੰਗ ਸਾਹਮਣੇ। ਇਦੂੰ ਅੱਗੇ ਇਹ ਕਿਸੇ ਨੂੰ ਮੋਟਰਸਾਈਕਲ ਨੂੰ ਨਹੀਂ, ਕਾਰ ਨੂੰ ਨਹੀਂ ਜਾਣ ਦਿੰਦੇਗੇ। ਆਹ ਗੱਡੀਆਂ ਦੀ ਪਾਰਕਿੰਗ ਆ ਤੇ ਇੱਧਰਲੇ ਪਾਸੇ ਆ ਗਈ ਜਿਹੜੀ ਮੋਟਰਸਾਈਕਲਾਂ ਦੀ ਪਾਰਕਿੰਗ। ਤੇ ਸਾਹਮਣੇ ਜਿਹੜਾ ਦਰਬਾਰ ਸਾਹਿਬ ਬਣਿਆ ਹੋਇਆ ਵਾ। ਤੇ ਜਦੋਂ ਆਪਾਂ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਆ ਜਾਂਦੇ ਆ ਤੇ ਸਾਹਮਣੇ ਸੱਜੇ ਹੱਥ ਹੀ ਜਿਹੜਾ ਕੈਂਪ ਲੱਗੇ ਹੋਏ ਆ, ਇਹ ਕੈਂਪ ਹੈਗਾ ਖੂਨਦਾਨ ਕੈਂਪ ਤੇ ਫ੍ਰੀ ਦਵਾਈਆਂ ਦਾ ਜਿਹੜਾ ਕੈਂਪ ਲੱਗਾ ਹੋਇਆ ਵਾ। ਐਂਬੂਲੈਂਸ ਜਿਹੜੀ ਲੋਕ ਭਲਾਈ ਆਰਮੀ ਗਰੁੱਪ ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਪਿੰਡ ਕੋਟ ਕਰੋੜ ਕਲਾਂ ਵੱਲੋਂ, ਇਹ ਜਿਹੜੇ ਦੋਨੇ ਕੈਂਪ ਉਹਨਾਂ ਵੱਲੋਂ ਲਾਏ ਗਏ ਆ। ਇੱਧਰਲੇ ਪਾਸੇ ਦਵਾਈਆਂ ਦਾ ਤੇ ਇੱਧਰਲੇ ਪਾਸੇ ਜਿਹੜਾ ਹੈਗਾ ਖੂਨਦਾਨ ਦਾ ਕੈਂਪ। ਤੇ ਆਹ ਮੁੰਡੇ ਜਿਹੜੇ ਸਾਰੇ ਖੂਨ ਦਾਨ ਕਰਨ ਵਾਸਤੇ ਇੱਥੇ ਖੜੇ ਹੋਏ ਆ ਤੇ ਆਹ ਦੋ ਬਾਈਆਂ ਦਾ ਜਿਹੜਾ ਖੂਨ ਜਿਹੜਾ ਉਹ ਦਾਨ ਕਰ ਰਹੇ ਆ। ਜਲ ਦੀ ਛਬੀਲ ਲੱਗੀ ਹੋਈ ਆ। ਤੇ ਜਿਵੇਂ ਜਿਵੇਂ ਲੋਕ ਸੇਵਾ ਕਰ ਰਹੇ ਆ ਸੇਵਾ ਭਾਵਨਾ ਨਾਲ, ਪਰਮਾਤਮਾ ਸਾਰਿਆਂ ਦੀ ਸੇਵਾ ਜਿਹੜੀ ਸਫਲ ਕਰਨ। ਇੱਧਰਲੇ ਪਾਸੇ ਹੈਗਾ ਦਰਬਾਰ ਸਾਹਿਬ ਤੇ ਤੁਹਾਨੂੰ ਲੈ ਕੇ ਚੱਲਦੇ ਦਰਬਾਰ ਸਾਹਿਬ ਵੀ। ਫਿਲਹਾਲ ਜਿਹੜਾ ਇੱਧਰਲੇ ਪਾਸੇ ਸੇਵਾ ਕਰ ਰਹੇ ਆ ਮੁੰਡੇ, ਇਹ ਹੈਗੀ ਜਲ ਦੀ ਸੇਵਾ, ਇਹ ਜਲ ਦੀ ਸੇਵਾ ਕਰ ਰਹੇ ਆ। ਤੇ ਇੱਧਰਲੇ ਪਾਸੇ ਸੰਗਤ ਬੈਠੀ ਜਿਹੜੀ ਸਬਜ਼ੀ ਪਾਣੀ ਕੱਟ ਰਹੀ ਆ ਤੇ ਲੰਗਰ ਪਾਣੀ ਤਿਆਰ ਕਰਨ ਵਾਸਤੇ ਜਿਹੜੀ ਸੇਵਾ ਕਰ ਰਹੀ ਆ। ਇੱਥੇ ਮਾਤਾ ਹੁਣੇ ਕਰੀ ਜਾਂਦੇ ਸੇਵਾ ਜੁੱਤੀ ਝਾੜ ਕੇ। ਗੁਰੂ ਘਰ ਦੀ ਸ਼ਰਧਾ ਚਾਹੀਦੀ ਆ ਨਾ, ਸੇਵਾ ਕੋਈ ਵੀ ਹੋਵੇ ਸਾਰੀ ਕਰਨੀ ਚਾਹੀਦੀ ਆ। ਤੇ ਇੱਥੇ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ, ਗੁਰਦੁਆਰਾ ਛੀਣੀ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਮੇਹਰ ਸਿੰਘ ਵਾਲਾ। ਇੱਥੇ ਬਣਿਆ ਹੋਇਆ ਸਰੋਵਰ, ਸਾਹਮਣੇ ਦਰਬਾਰ ਸਾਹਿਬ ਆ, ਇੱਥੇ ਸਰੋਵਰ ਬਣਿਆ ਹੋਇਆ ਵਾ। ਲਾਈਨ ਲੱਗੀ ਹੋਈ ਆ ਸੰਗਤ ਦੀ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ ਦੇ ਅੰਦਰ।
ਤੇ ਇੱਥੇ ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ ਜਿਹੜੇ ਉਹ ਵੀ ਲੱਗੇ ਹੋਏ, ਨਾਲ ਹੀ ਦਰਬਾਰ ਸਾਹਿਬ ਆ। ਤੇ ਇੱਧਰਲੇ ਪਾਸੇ ਜਿਹੜਾ ਲੋਕਾਂ ਦੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਲਾਈਨ ਕਾਫੀ ਲੰਮੀ ਲੱਗੀ ਹੋਈ ਆ, ਪਰ ਸ਼ਰਧਾ ਮੁਤਾਬਕ ਸਾਰੇ ਲਾਈਨ ਦੇ ਵਿੱਚ ਕੋਈ ਧੱਕਾ ਮੁੱਕੀ ਵਾਲਾ ਕੰਮ ਹੈ ਨਹੀਂ ਗਾ। ਇੱਧਰ ਮੀਰੀ ਪੀਰੀ ਦੀਵਾਨ ਹਾਲ ਬਣਿਆ ਹੋਇਆ ਵਾ, ਜਿੱਥੇ ਕਿ ਢਾਡੀ ਜਥੇ ਵਾਲੇ ਜਿਹੜਾ ਕੀਰਤਨ ਕਰ ਰਹੇ ਆ, ਵਾਰਾਂ ਗਾ ਰਹੇ ਆ। ਤੇ ਇੱਧਰਲੇ ਪਾਸੇ ਸੰਗਤ ਸ਼ਰਧਾ ਨਾਲ, ਬਹੁਤ ਹੀ ਸ਼ਰਧਾ ਨਾਲ ਜਿਹੜੀ ਸੁਣ ਵੀ ਰਹੀ ਆ, ਕੋਈ ਆ ਰਿਹਾ ਕੋਈ ਜਾ ਰਿਹਾ ਵਾ, ਹੈ ਨਾ। ਤੇ ਬਹੁਤ ਵਧੀਆ ਜਿਹੜਾ ਪ੍ਰਬੰਧ ਵੀ ਕੀਤਾ ਹੋਇਆ ਵਾ, ਕਿਉਂਕਿ ਦਰਬਾਰ ਸਾਹਿਬ ਥੋੜ੍ਹਾ ਜਿਹਾ ਜਿਹੜਾ ਛੋਟਾ ਵਾ, ਇਸ ਕਰਕੇ ਦੀਵਾਨ ਹਾਲ ਜਿਹੜਾ ਅੱਡ ਬਣਾਇਆ ਹੋਇਆ ਵਾ ਸੰਗਤ ਵੱਲੋਂ। ਹੁਣ ਆਪਾਂ ਦਿਖਾਉਣੇ ਤੁਹਾਨੂੰ ਬੱਚੇ।
ਬੱਚੇ ਵੀ ਪਹੁੰਚੇ ਆ, ਸਕੂਲ ਵੀ ਕਿਉਂਕਿ ਹੈਗਾ ਬਾਬਿਆਂ ਦਾ, ਤੇ ਉਹ ਬੱਚੇ ਵੀ ਲੈ ਕੇ ਸਕੂਲ ਵਾਲੇ ਜਿਹੜੇ ਪਹੁੰਚੇ ਆ। ਇੱਧਰਲੇ ਪਾਸੇ ਵੀਰ ਭਰਾ ਜਿਹੜੇ ਕਰੀ ਜਾਂਦੇ ਆ ਭਾਂਡਿਆਂ ਦੀ ਸੇਵਾ, ਤੇ ਇੱਧਰਲੇ ਪਾਸੇ ਜਿਹੜਾ ਪਕੌੜੇ ਬਣਾਈ ਜਾਂਦੇ ਆ ਲੰਗਰ ਵਾਸਤੇ। ਤੇ ਜਿਵੇਂ ਜਿਵੇਂ ਸੇਵਾ ਸੌਂਪੀ ਹੋਈ ਆ ਸਾਰਿਆਂ ਨੂੰ, ਹਨਾ, ਤੇ ਸਾਰੇ ਜਿਹੜੀ ਸੇਵਾ ਕਰੀ ਜਾਂਦੇ ਆ। ਇੱਥੇ ਬਣਾਈ ਜਾਂਦੇ ਜਲੇਬੀਆਂ ਤੇ ਇੱਧਰਲੇ ਪਾਸੇ ਜਿਹੜੇ ਆ ਪਕੌੜੇ ਬਣਾਈ ਜਾਂਦੇ ਤੇ ਨਾਲ ਹੀ ਜਿਹੜੀਆਂ ਬੀਬੀਆਂ ਮਾਈਆਂ ਪ੍ਰਸ਼ਾਦਾ ਪਾਣੀ ਤਿਆਰ ਕਰੀ ਜਾਂਦੀਆਂ ਸਾਹਮਣੇ ਇੱਧਰਲੇ ਪਾਸੇ।
ਇੱਥੇ ਆ ਜਾਂਦਾ ਲੰਗਰ ਹਾਲ, ਕਾਫੀ ਵੱਡਾ ਲੰਗਰ ਹਾਲ ਬਣਿਆ ਹੋਇਆ। ਪ੍ਰਸ਼ਾਦਾ ਪਾਣੀ ਜਿਹੜੀ ਸੰਗਤ ਛਕ ਰਹੀ ਆ ਤੇ ਆਪਦੀ ਸੇਵਾ ਵੀ ਕਰ ਰਹੇ ਆ। ਤੇ ਸਾਰੇ ਜਿਹੜਾ ਪ੍ਰਸ਼ਾਦਾ ਪਾਣੀ ਛਕ ਕੇ ਦੀਵਾਨ ਹਾਲ ਦੇ ਵਿੱਚ ਜਾ ਰਹੇ ਆ। ਸੋ ਅੱਜ ਦੀ ਜਿਹੜੀ ਵੀਡੀਓ ਆਪਣੇ ਪ੍ਰਕਾਸ਼ ਪੁਰਬ 'ਤੇ ਸੀ, ਤੁਹਾਨੂੰ ਕਿਵੇਂ ਲੱਗੀ ਹੈ ਜ਼ਰੂਰ ਸ਼ੇਅਰ ਕਰਿਆ ਕਰੋ। ਸੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।